ਕਿਸਕ ਬੱਚੇ ਦੇ ਉਜਲਪ ਵਿਖ ਨੂੰ ਸਵਾਰਨ ਦੇ ਲਈ ਮਾਪੇ ਉਹਨਾਂ ਨੂੰ ਸਕੂਲ ਵਿੱਚ ਤਾਂ ਭੇਜ ਦਿੰਦੇ ਨੇ ਪਰੰਤੂ ਕਈ ਟੀਚਰ ਇਹਨਾਂ ਬੱਚਿਆਂ ਨੂੰ ਪੜਾਉਣ ਦੇ ਨਾਲ-ਨਾਲ ਸਮਝਾਉਣ ਦੀ ਬਜਾਏ ਆਪਣਾ ਨਿੱਜੀ ਗੁੱਸਾ ਇਹਨਾਂ ਬੱਚਿਆਂ ਦੇ ਉੱਪਰ ਉਤਾਰਦੇ ਨੇ ਅਜਿਹੀ ਇੱਕ ਤਾਜ਼ਾ ਮਿਸਾਲ ਤਰਨਤਾਰਨ ਤੋਂ ਸਾਹਮਣੇ ਆਈ ਹੈ ਜਿੱਥੇ ਇੱਕ ਸਕੂਲ ਦੇ ਵਿੱਚ ਪੜ੍ਹਦੇ ਛੋਟੇ ਬੱਚੇ ਦੀ ਨਿੱਕੀ ਜਿਹੀ ਗੱਲ ਨੂੰ ਲੈ ਕੇ ਟੀਚਰ ਦੇ ਵੱਲੋਂ ਪੂਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਜਿਸ ਤੇ ਚਲਦਿਆ ਬੱਚਾ ਸਹਿਮਿਆ ਹੋਇਆ ਉੱਥੇ ਪਰਿਵਾਰਿਕ ਮੈਂਬਰਾਂ ਵੱਲੋਂ ਇਸ ਮਾਮਲੇ ਸੰਬੰਧੀ ਇੱਕ ਵੀਡੀਓ ਬਣਾ ਕੇ ਬੱਚੇ ਦੀ ਹੋਈ ਕੁੱਟਮਾਰ ਸੰਬੰਧੀ ਸੋਸ਼ਲ ਮੀਡੀਆ ਤੇ ਉਸ ਵੀਡੀਓ ਨੂੰ ਵਾਇਰਲ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਸਮੁੱਚਾ ਮੀਡੀਆ ਬੱਚੇ ਦੇ ਘਰ ਤੱਕ ਪਹੁੰਚਾ ਤਾਂ ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਤਰਨਤਾਰਨ ਦੇ ਜਸਵੰਤ رائے ਡੀ.ਏ.ਵੀ ਪਬਲਿਕ ਸਕੂਲ ਦੇ ਵਿੱਚ ਪੜ੍ਹਦੇ ਛੋਟੇ ਬੱਚੇ ਦੀ ਕੁਟਮਾਰ ਕਰਨ ਦਾ ਮਾਮਲਾ ਸਾਹਮਣੇ ਇਸ ਮਾਮਲੇ ਸੰਬੰਧੀ ਮੀਡੀਆ ਨੂੰ ਆਪਣਾ ਪੱਖ ਦੱਸਦੇ ਹਾਂ ਛੋਟੇ ਬੱਚੀ ਦੇ ਮਾਪਿਆਂ ਨੇ ਸਕੂਲ ਦੀ ਟੀਚਰ ਦੇ ਵੱਲੋਂ ਉਸਦੇ ਬੱਚੇ ਦੀ ਬੁਰੀ ਤਰ੍ਹਾਂ ਕੁਟਮਾਰ ਕਰਨ ਦੇ ਇਲਜ਼ਾਮ ਲਗਾਏ ਨੇ ਇਸ ਮਾਮਲੇ ਸੰਬੰਧੀ ਉਹਨਾਂ ਪੁਲਿਸ ਪਾਰਟੀ ਤੇ ਵੀ ਰੋਜ਼ ਜ਼ਾਹਰ ਕਰਦੇ ਆ ਕਿ ਉਹਨਾਂ ਵੱਲੋਂ ਦਰਖਾਸਤ ਦੇਣ ਦੀ ਬਾਵਜੂਦ ਕੋਈ ਵੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ ਹੈ ਉਧਰ ਦੂਜੇ ਪਾਸੇ ਇਸ ਮਾਮਲੇ ਸੰਬੰਧੀ ਸਕੂਲ ਦੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਪਰਿਵਾਰ ਵੱਲੋਂ ਜੋ ਵੀ ਕਾਰਵਾਈ ਕਰਾਉਣ ਲਈ ਕਿਹਾ ਜਾਂਦਾ ਹੈ ਉਹਨਾਂ ਦੇ ਨਾਲ ਹਨ ਅਤੇ ਜੇਕਰ ਟੀਚਰ ਨੇ ਬੱਚੇ ਦੀ ਕੁੱਟਮਾਰ ਕੀਤੀ ਹੈ ਤਾਂ ਉਸ ਖਿਲਾਫ ਕਾਰਵਾਈ ਜ਼ਰੂਰ ਕੀਤੀ ਜਾਏਗੀ। ਕੀ ਗੱਲਬਾਤ ਹੋਈ ਤੇ ਕਿਹੜੇ ਸਕੂਲ 'ਚ ਹੋਈ? ਮੇਰਾ ਨਾਮ ਮਨਪ੍ਰੀਤਾ ਤੇ ਸਾਰੇ ਬੇਟੇ ਦਾ ਨਾਮ ਜੇਪਾਲ ਸਿੰਘ ਡੀਏਵੀ ਸਕੂਲ 'ਚ ਪੜਦਾ ਨਰਸਰੀ ਕਲਾਸ ਦੇ ਵਿੱਚ। ਤੇ ਸਰ ਜਦੋਂ ਇਹਨੇ ਮੈਂ ਸਕੂਲ ਤੋਂ ਲੈਣ ਗਈ ਨਾ 12:30 ਵਜੇ ਤੇ ਆਟੋ ਦੇ ਵਿੱਚ ਜਦੋਂ ਲੈ ਕੇ ਆਉਂਦੀ ਪਈ ਹਾਂ ਉਦੋਂ ਮੈਂ ਨੋਟ ਕੀਤਾ ਕਿ ਬੱਚਾ ਥੋੜਾ ਸਹਿਮਿਆ ਹੋਇਆ ਹੈ ਤੇ ਮੈਂ ਇਹਨੂੰ ਪੁੱਛਿਆ ਸੀ। ਮੈਂ ਬਥੇ ਮਾਰਿਆ ਟੀਚਰ ਨੇ ਕਿੰਦਾ ਕਿ ਹਾਂਜੀ ਮੇਰੇ ਮਾਰਿਆ ਮੈਡਮ ਨੇ। ਫਿਰ ਕਨਫਰਮ ਕੀਤਾ ਪ੍ਰਿੰਸੀਪਲ ਨਾਲ ਗੱਲ ਹੋਈ ਆ ਤੋ ਉਹਨੇ ਮੈਡਮ ਨੂੰ ਪੁੱਛਿਆ ਤੇ ਉਹਨੇ ਮੰਨ ਗਈ ਆ ਮੈਡਮ ਕਿ ਮੈਂ ਮਾਰਿਆ ਕਹਿੰਦੀ ਕਿ ਪਾਣੀ ਡੋਲਦਾ ਹੀ ਬਾਰ ਬਾਰ ਇਸ ਕਰਕੇ ਕਿਹੜੀ ਮੈਡਮ ਸੀ ਸਪੋਰਟਸ ਟੀਚਰ ਹੀ ਨਾ ਰਜਨੀ ਮੈਡਮ ਤੇ ਕੀ ਕਰ ਆਪਣਾ ਕੋਈ ਦਖਾਸਤ ਕਰਕੇ ਨੂੰ ਦਿੱਤੀ ਸੀ ਹਾਂਜੀ ਤੇ ਚਭਾਲ ਥਾਣੇ ਦਿੱਤੀ ਰਾਤ ਬੱਚਾ ਪੀੜ ਮਨਾਉਂਦਾ ਹੀ ਮੈਡੀਕਲ ਲੈ ਕੇ ਗਈ ਹੁਣਾਂ ਮੈਡੀਸਿਨ ਦਿੱਤੀ ਸੀ ਤੋ ਕਹਿੰਦੇ ਕਿ ਹਾਂਜੀ ਇਹਦੇ ਥੋੜਾ ਜਿਹਾ ਪੇਨ ਹੁੰਦੀ ਪਈ ਆ ਤੋ ਜਿੱਦਾਂ ਇਹਦੇ ਸੱਟਾਂ ਦੇ ਨਿਸ਼ਾਨ ਹੀ ਤੇ ਲੱਕ ਦੇ ਵਿੱਚ ਆਏ ਸੀ ਤੇ ਉਹ ਕਹਿੰਦਾ ਕਿ ਮਤਲਬ ਕਿ ਸਾਨੂੰ ਦਿੱਤੀ ਹੀ ਦਰਖਾਸਤ ਤੇ ਐਸਐਸਓ ਕੋਈ ਕਾਰਵਾਈ ਨਹੀਂ ਕਰਦੇ ਹੁਣ ਹਾਂਜੀ ਕੁਝ ਨਹੀਂ ਹੁੰਦਾ ਕਹਿੰਦੇ ਕਿ ਊਮਨ ਸੈਲ ਦੇ ਵਿੱਚ ਸਾਰੇ ਜਦੋਂ ਇੱਥੇ ਹੋਈ ਆ ਵਾਰਦਾ ਤੇ ਏਦਾਂ ਮਤਲਬ ਕਿ ਅਸੀਂ ਊਮਨ ਸੈਲ ਦੇ ਵਿੱਚ ਕਿਉਂ ਆਪਣੀ ਦਰਖਾਸਤ ਲੈ ਕੇ ਜਾਈਏ ਹਾਂਜੀ ਕੋਈ ਕਾਰਵਾਈ ਨਹੀਂ ਕਰਦੇ ਪੇ ਪ੍ਰਿੰਸੀਪਲ ਦਾ ਨਾਮ ਨਹੀਂ ਸਰ ਪ੍ਰਿੰਸੀਪਲ ਦਾ ਨਾਮ ਸਕੂਲ ਕਿੱਥੇ ਦਾ ਏਚਬਾਲ ਦਾ ਦਾਖਾਣੇ ਲੱਗੇ ਡੀਵੀ ਸਕੂਲ ਕੀ ਹੁੰਦਾ ਸਾਰੇ ਇਹੀ ਪ੍ਰਸ਼ਾਸਨ ਦੇ ਹੀ ਮੰਗ ਕਰਦੇ ਭੀ ਜੋ ਵੀ ਹਵਾਤ ਤੋਂ ਵੱਧ ਤੇ ਮਤਲਬ ਕਿ ਐਕਸ਼ਨ ਲਿਆ ਜਾਵੇ ਟੀਚਰ ਤੇ ਟੀਚਰ ਕੀ ਫੌਨਸ ਚਰੀ ਹਾਂਜੀ ਸਪੋਰਟ ਟੀਚਰ ਆ ਹਾਂਜੀ ਕਰ ਲੋ ਕਹਿੰਦੇ ਕਿ ਮੈਂ ਮਾਰਿਆ ਹਾਂਜੀ ਕਹਿੰਦੇ ਜੋ ਕਰਨਾ ਕਰ ਲੋ ਕਿ ਕੀ ਨਾ ਤੁਹਾਡਾ ਤੇ ਕਿਹੜਾ ਸਕੂਲ ਹੈ ਤੇ ਕੀ ਗੱਲ ਹੋਈ ਬੱਚੇ ਦਾ ਮੇਰਾ ਨਾਮ ਬਲਵਿੰਦਰ ਕੌਰ ਆ ਤੇ ਇਥੇ ਕਾਕੀ ਦਾ ਨਾਮ ਅਜੀਪਾਲ ਸਿੰਘ ਆ ਤੇ ਇਹ ਨਾ ਸਾਡੇ ਕੋ ਰਹਿ ਰਿਹਾ ਵਾ ਹਾਂਜੀ ਮੇਰਾ ਦੋਤਾ ਆ ਤੇ ਇਹਦੇ ਪਾਪਨਾ ਆਰਮੀ ਦੇ ਵਿੱਚ ਆ ਤੇ ਹੜ ਕੋ ਛੱਡ ਕੇ ਗਏ ਇਹਨੂੰ ਤੇ ਮੈਂ ਇਹ ਸਕੂਲ ਚ ਛੱਡ ਕੇ ਆਣੀ ਤੇ ਮੈਂ ਉਹ ਲੈ ਕੇ ਆਣੀ ਉਸ ਦਿਨ ਮੈਂ ਅੰਮ੍ਰਿਤਸਰ ਗਈ ਹਾਂ ਮੇਰੀ ਬੇਟੀ ਲੈਣ ਗਈ ਸੀ ਕੀ ਗੱਲ ਬਾਤ ਹੈ ਤੇ ਗੱਲ ਬਾਤ ਹੋਈ ਆ ਤੇ ਮੇਰੀ ਬੇਟੀ ਮੈਨੂੰ ਫੋਨ ਕਰ ਰਹੀ ਤੇ ਮੈਂ ਬੀਜੀ ਹਾਂ ਤੇ ਮੱਥਾ ਟੇਕਨ ਦੇ ਹੀ ਹਾਂ ਤੇ ਬੀਜੀ ਨੂੰ ਬੇਟੀ ਨੂੰ ਬਾਅਦ ਵਿੱਚ ਮੈਂ ਪੁੱਛਿਆ ਮੈਂ ਕਿਹਾ ਕੀ ਗੱਲ ਹੋਈ ਆ ਤੇ ਇਹ ਕਹਿੰਦੀ ਭਇਸਤਰਾ ਕਾਕਾ ਰੋਂਦਿਆ ਤੇ ਤੇ ਦਰਦ ਹੁੰਦੀ ਆ ਤੇ ਬਾਅਦ ਮੈਂ ਕਿਤੇ ਲੈ ਆਜਾ ਬਾਦ ਵਿੱਚ ਮੈਂ ਆਣ ਕੇ ਜਦੋਂ ਮੈਂ ਘਰ ਆਈਆਂ ਤੇ ਰੋਲ ਰਿਆ ਸੀ ਤੇ ਇਹਦੇ ਮੈਂ ਆਣ ਕੇ ਤੇ ਫਿਰ ਸੱਟਾਂ ਦੇ ਨੀਲ ਦੇ ਨਿਸ਼ਾਨ ਵੇਖੇ ਤੇ ਬਾਅਦ ਵਿੱਚ ਮੈਂ ਵੀ ਪ੍ਰਿੰਸੀਪਲ ਨੂੰ ਫੋਨ ਕੀਤਾ ਵਾ ਕਹਿੰਦਾ ਮੈਡਮ ਦਾ ਹੱਥ ਭਾਰਾ ਵੱਜ ਗਈ ਹੋਊ ਕਿਤੇ ਜ਼ਿਆਦਿਆਂ ਕਹਿੰਦਾ ਤੇ ਬਾਅਦ ਵਿੱਚ ਇਹ ਬੱਚਾ ਬਹੁਤ ਰਾ ਸਿਰियस ਸੀ ਤੇ 11:30 ਵਜੇ ਹੀ ਥਾਣੇ ਗਏ ਆ ਤੇ ਉਹਨੇ ਵੀ ਦੂਜਾ ਜਸਵਿੰਦਰ ਸਿੰਘ ਆ ਉਹਨੇ ਦਰਖਾਸਤ ਲਿਖੀ ਆ ਕਹਿੰਦਾ ਬੇਟੇ ਦੇ ਸੱਟ ਲੱਗੀ ਆ ਉਹਨੇ ਵੀ ਐਸਐਚ ਨੂੰ ਕਿਹਾ ਹੀ ਆਂਦਾ ਮੈਂ ਉਹਨੂੰ ਕਹਤ ਐਸਐਚ ਨੂੰ ਉਹਦੀ ਨੋਟਿਸ ਜਿ ਲੈ ਆਤਾ ਕਿ ਬੇਟੇ ਦੇ ਸੱਟ ਲੱਗੀ ਬੇੜਾ ਬਹੁਤ ਰੋ ਰਿਹਾ ਹਾਂਜੀ ਕੋਈ ਕਰਦੇ ਹੁੰਦੇ ਆ ਕੋਈ ਮੰਗ ਕਰਦੇ ਆ ਸਾਡੀ ਵੱਧ ਤੋਂ ਵੱਧ ਸਾਡੀ ਸਪੋਰਟ ਕੀਤੀ ਜਾਵੇ ਕਦ ਨਾ ਮਾਰਿਆ ਕੀ ਮਾਰਿਆ ਦੰਦੇ ਨਾ ਦੰਦੇ ਨਾ ਕਿਹੜੀ ਕਿਲੋ ਮਾਰਿਆ ਸੀਗਾ ਕਹਿੰਦੇ ਹੀ ਰੋਟੀ ਖਾਣੇ ਹੀ ਤੇ ਸਿੱਤਾ ਪੈ ਗਿਆ ਸੀ ਇਹ ਕਿ ਬੱਚੇ ਨਾਲ ਨਰਸਰੀ ਦੇ ਬੱਚੇ ਨਾਲ ਕੁੱਟਮਾਰ ਹੋਈ ਟੀਚਰ ਵੱਲੋਂ ਕੀ ਉਹਦਾ ਕਹਣਾ ਜਾਂਦਾ ਹੈ ਜੀ ਮੇਰਾ ਨਾਮ ਅਸ਼wini ਕੁਮਾਰ ਹੈ ਔਰ ਜੀਆਰਐਸਡੀਵੀ ਸਕੂਲ ਦਾ ਪ੍ਰਿੰਸੀਪਲ ਹਾਂ ਮੈਂ ਇੱਥੇ ਦਾ ਔਰ ਜਿਹੜੀ ਕੁੱਟਮਾਰ ਦੀ ਗੱਲ ਆਈ ਹੈ ਇਹੋ ਜੀ ਕੋਈ ਕੁੱਟਮਾਰ ਨਹੀਂ ਹੋਈ ਅਗਰ ਕੋਈ ਹਲਕਾ ਜਿਹਾ ਵੀ ਹੱਥ ਲੱਗ ਜਾਂਦਾ ਹੈ ਅੱਜ ਦੇ ਜਮਾਨੇ 'ਚ ਮਾਪੇ ਕਹਿੰਦੇ ਕਿ ਨਹੀਂ ਜੀ ਤੁਸੀਂ ਬਿਲਕੁਲ ਨਹੀਂ ਹੱਥ ਤੇ ਲਗਾਉਂਦਾ ਮਤਲਬ ਹੀ ਨਹੀਂ ਲੇਕਿਨ ਅਗਰ ਕਈ ਵਾਰੀ ਕੋਈ ਅਜਿਹੀ ਗੱਲ ਹੋ ਜਾਂਦੀ ਹੈ ਕਿ ਅਸੀਂ ਇੱਕ ਬੱਚੇ ਨੂੰ ਸਮਝਾਣੇ ਆ ਬੇਟਾ ਐਸੇ ਨਹੀਂ ਕਰਨਾ ਅਗਰ ਇਹਨੀ ਜੀ ਗੱਲ ਨੂੰ ਵੀ ਕੋਈ ਬੜਾ ਵੱਡਾ ਇਸ਼ੂ ਬਣਾ ਲੈਂਦੇ ਆ ਤੇ ਮੇਰੇ ਖਿਆਲ ਚ ਇਹ ਇਸ਼ੂ ਬਿਲਕੁਲ ਨਹੀਂ ਬਣਨਾ ਚਾਹੀਦਾ ਕਿਉਂਕਿ ਮਾਪੇ ਬਪ ਨੂੰ ਵੀ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਸਕੂਲ ਹੈ ਇੱਥੇ ਅਸੀਂ ਵੀ ਇਹਨਾਂ ਨੂੰ ਆਪਣੇ ਬੱਚਾ ਵਾਂਗੂ ਹੀ ਸਾਹਮਦੇ ਸਾਰਾ ਦਿਨ ਸਾਹਮਦੇ ਪਏ ਉਹਨਾਂ ਨੇ ਕੱਲ ਆਪਣੀ ਰਿਪੋਰਟਿੰਗ ਚੌਥੀ ਦੀ ਗੱਲ ਕੀਤੀ ਤਿੰਨ ਚਾਰ ਦਿਨ ਹੋ ਗਏ ਉਹਦੇ ਬਾਅਦ ਅਸੀਂ ਜਦੋਂ ਰਿਕਵੈਸਟ ਕਰ ਰਹੇ ਹਾਂ ਕਿ ਤੁਸੀਂ ਸਾਡੇ ਸਕੂਲ ਆ ਕੇ ਗੱਲ ਕਰੋ ਭੈਣ ਜੀ ਸਾਡੇ ਸਕੂਲ ਆਓ ਤੁਸੀਂ ਪਲੀਜ਼ ਆਓ ਉਸ ਦਿਨ ਵੀ ਨਹੀਂ ਆਏ ਸਵੇਰੇ ਆਪਾਂ ਸ਼ਾਮੀ 4 ਵਜੇ ਤੱਕਰ ਵੇਟ ਕੀਤੀ ਫਿਰ ਵੀ ਨਹੀਂ ਆਏ ਅਗਰ ਉਹਨਾਂ ਦੀ ਵੇਟ ਹੋ ਰਹੀ ਹੈ ਕੱਲ ਵੀ ਆਪਾਂ ਵੇਟ ਕੀਤੀ ਉਹਨਾਂ ਦੀ ਕਿ ਪਲੀਜ਼ ਆਓ ਮਸਲਾ ਸਕੂਲ ਦਾ ਹੈ ਸਕੂਲ ਦਾ ਮਸਲਾ ਆਪਾਂ ਗੱਲਬਾਤ ਕਰਨੇ ਆ ਜਿਹੜੀ ਗੱਲ ਹੈ ਬਹੁਤੀ ਗੱਲ ਹੈ ਬੱਚੇ ਨੂੰ ਲੈ ਆਓ ਅਗਰ ਤੁਸੀਂ ਕੋਈ ਉਹਦੀ ਕਰਾਣੀ ਹੈ ਕੋਈ ਜੋ ਵੀ ਕੁਝ ਕਰਾਣਾ ਕੋਈ ਕਾਰਵਾਈ ਹੈ ਸੰਦ ਦੱਸੋ ਅਸੀਂ ਵੀ ਤੁਹਾਡੇ ਨਾਲ ਖੜੇ ਹਾਂ ਹਰ ਥਾਂ ਤੇ ਖੜੇ ਹਾਂ ਬੀਿੰਗ ਅ ਪ੍ਰਿੰਸੀਪਲ ਮੇਰੀ ਡਿਊਟੀ ਸੀ ਕਿ ਮੈਂ ਉਸ ਟੀਚਰ ਨੂੰ ਕੁਝ ਦਾ ਉਹਨੂੰ ਪੁੱਛਿਆ ਸਾਰੇ ਐਵੀਡੈਂਸ ਉਹਦੇ ਦੇਖੇ ਤੇ ਫਿਰ ਉਹਦੇ ਕੋਲ ਲਿਖਵਾਇਆ ਵੀ ਉਹਦੇ ਕੋਲ ਮੇਰੇ ਕੋਲ ਲਿਖਿਆ ਵੀ ਪਿਆ ਹੈ ਕਿ ਹਾਂ ਜੀ ਸਰ ਮੇਰੇ ਸੇ ਇਹ ਗਲਤੀ ਹੋਈ ਕਿ ਹਲਕਾ ਸਾ ਮੇਰਾ ਹੱਥ ਲੱਗਾ ਹੱਥ ਲੱਗ ਆ ਜਿਹੜੀ ਲੇਡੀ ਗੱਲ ਕਰਦੀ ਵੀ ਆ ਉਹਨਾਂ ਦੀ ਗਵੰਡੀ ਵੀ ਆਹੀ ਕਹਿੰਦੇ ਕਿ ਕੋਈ ਅਹੋਜੀ ਗੱਲ ਨਹੀਂ ਆ ਉਹਨਾਂ ਨੇ ਆਪਣਾ ਸਟੇਟਸ ਹੀ ਪਾਇਆ ਮੇਰੇ ਕੋਲ ਬੱਚੇ ਨੂੰ ਕੁੱਟਿਆ ਹੋਆ ਨਹੀਂ ਕੁੱਟਿਆ ਨਹੀਂ ਐ ਇੱਕ ਹੁੰਦਾ ਮਾਰਨਾ ਕੁੱਟਣਾ ਹੁੰਦਾ ਵੀ ਥੱਪੜ ਮਾਰੇ ਜੀ ਬੜਾ ਕੁਛ ਕੀਤਾ ਜੀ ਇਹੋ ਜਿਹਾ ਬਿਲਕੁਲ ਨਹੀਂ ਡੰਡਾ ਤੇ ਮੈਂ ਕਹਿੰਦਾ ਕੋਈ ਸਾਡੇ ਐਵੀਡੈਂਸ 'ਚ ਇੱਕ ਵੀ ਡੰਡਾ ਆ ਜਾਂਦਾ ਅਗਰ ਇੱਕ ਵੀ ਮੈਂ ਕਹਿੰਦਾ ਨਾ ਐਵੀਡੈਂਸ ਜਦੋਂ ਮੰਗਣਗੇ ਮੈਂ ਦਿਖਾ ਦਾਂਗਾ ਇੱਕ ਵੀ ਡੰਡਾ ਐ ਐਵੀਡੈਂਸ 'ਚ ਆ ਜਾਈਏ ਤੇ ਨਾ ਕਿਸ ਸਕੂਲ ਰਿਸਪੋਨਸਿਬਲ ਬੱਚਾ ਰੋ ਰਿਹਾ ਹੋਆ ਉਹਦੀ ਵੀਡੀਓ ਕੀਤੀ ਹੋਈ ਆ ਵੀ ਬੱਚਾ ਦਰਦ ਮਨਾ ਰਿਹਾ ਕਾਫੀ ਦੇਖੋ ਤੁਹਾਨੂੰ ਦੱਸਦਾ ਪਿਆ ਹਾਂ ਵੀ ਅਗਰ ਅਸੀਂ ਬੱਚੇ ਨੂੰ ਛੋਟਾ ਬੱਚਾ ਹੈ ਜੇ ਅਸੀਂ ਉਹਨੂੰ ਆਪ ਹੀ ਕੁਝ ਕਰਕੇ ਜਾਂ ਉਹਨੂੰ ਕਰਕੇ ਵੀ ਹਾਂ ਬੇਟਾ ਕੀ ਹੋਇਆ ਜੋ ਉਹਨੂੰ ਮੈਨਿਪੂਲੇਟ ਕਰੋਗੇ ਬੱਚੇ ਨੂੰ ਉਹੀ ਕਰਨਾ ਹੈ ਛੋਟੇ ਬੱਚੇ ਨੂੰ ਵੀ ਉਹੀ ਕਰਨਾ ਹੈ ਅਸੀਂ ਮੈਨਿਪੂਲੇਸ਼ਨ ਨੂੰ ਕਿਉਂ ਜ਼ਿਆਦਾ ਵਧਾਵਾ ਦੇ ਰਹੇ ਹਾਂ ਜਦ ਕਿ ਕੋਈ ਗੱਲ ਹੀ ਕੋਈ ਨਹੀਂ ਹੈ ਇਹੋ ਜੀ ਜੇ ਇਹੋ ਜੀ ਗੱਲ ਸੀ ਤੇ ਇੱਕ ਮਿੰਟ ਕੱਲ ਪਰਸੋਂ ਕਿਉਂ ਨਹੀਂ ਆਏ ਕੱਲ ਕਿਉਂ ਨਹੀਂ ਆਏ ਆਂਦੇ ਮੇਰੇ ਕੋਲ ਇੱਕ ਵਾਰੀ ਆ ਕੇ ਬੰਦਾ ਗੱਲ ਨਹੀਂ ਕਰੇਗਾ ਕੋਈ ਵੀ ਸਕੂਲ ਦਾ ਮਸਲਾ ਹੈਗਾ ਜੇ ਮਾਪੇ ਤੇ ਸਕੂਲ ਤੇ ਬੱਚੇ ਦੀ ਗੱਲ ਹੈਗੀ ਆ ਉਹਨਾਂ ਦੀ ਮੋਤਬਰ ਆ ਜਾਂਦੇ ਮੈਂ ਨਹੀਂ ਕਹਿੰਦਾ ਕ ਆਜੰਦੇ ਗੱਲ ਕਰਦੇ ਆਓ ਤੇ ਸਹੀ ਘਟੋ ਘਟ ਤੁਸੀਂ ਗੱਲ ਹੀ ਨਹੀਂ ਕਰੋਗੇ ਕੋਈ ਵੀ ਤੇ ਐਮ ਐਲ ਆਰ ਕਰਾਓ ਜੀ ਜਦੋਂ ਕਿ ਡਾਕਟਰ ਉਹ ਵੀ ਕਹਿ ਰਹੇ ਕਿ ਕੋਈ ਅਹੋਜੀ ਗੱਲ ਨਹੀਂ ਗਈ ਅਸੀਂ ਇਹਨਾਂ ਨੇ ਜਿੱਥੋਂ ਦੀ ਐਮ ਐਲ ਆਰ ਜਾਂ ਕੋਈ ਕਰਾਨੀ ਜਿਹੜੀ ਉਹ ਵੀ ਕਨਫਰਮ ਕੀਤਾ ਨਹੀਂ ਅਹੋਜੀ ਕੋਈ ਰਿਪੋਰਟਿੰਗ ਕੋਈ ਨਹੀਂ ਸਾਰਾ ਕੁਝ ਕਨਫਰਮ ਕਰਕੇ ਅਸੀਂ ਤੁਹਾਨੂੰ ਤਾਂ ਹੀ ਦੱਸਣ ਦੇ ਆਦਿ ਮਰਾਈਏ ਮੇਰੇ ਹੁਣ ਨੋਟਿਸ ਦੇ ਵਿੱਚ ਇਹ ਗੱਲ ਆਈ ਹੈ ਜੀ ਠੀਕ ਹੈ ਇਹਦੀ ਮੈਂ ਪੜਤਾਲ ਕਰਕੇ ਜੋ ਵੀ ਬੰਦੀ ਹੈ ਤੇ ਲੀਗਲ ਕਾਰਵਾਈ ਹੈ ਮੈਂ ਜ਼ਰੂਰ ਕਰੂੰਗਾ ਉਹ ਕਹਿੰਦੇ ਸੀ ਕਿ 3 ਦਿਨ ਹੋ ਗਏ ਕੰਪਲੀਟ ਮੇਰੇ ਨੋਟਿਸ ਤੁਹਾਨੂੰ ਮੈਂ ਕਿਹਾ ਜੀ ਮੈਨੂੰ ਤੇ ਮੇਰੇ ਨੋਟਿਸ ਤੇ ਨਹੀਂ ਸੀ ਹੁਣ ਮੇਰੇ ਨੋਟਿਸ ਤੇ ਆ ਗਈ ਤੁਹਾਡੇ ਬਾਤ ਵਿੱਚ ਬਰਾਇ ਹੈ ਹੈ ਆ ਮੈਂ ਹੁਣ ਲੇਡੀ ਕਨਸਟੇਬਲ ਨੂੰ ਬੁਲਾਇਆ ਇਹਨਾਂ ਦੇ ਕੋਲ ਅੱਜ ਕੰਪਲੇਂਟ ਗਈ ਹੈ ਠੀਕ ਹੈ ਮੈਂ ਬੁਲਾ ਕੇ ਤੇ ਜੋ ਦਾ ਮੈਡੀਕਲ ਵਗੈਰਾ ਲੜਕੇ ਬੱਚੇ ਦਾ ਕਰਾ ਕੇ ਜੋ ਲੀਗਲ ਕਾਰਵਾਈ ਬੰਦੀ ਹੈ ਪਤਾ ਲਾਗੀ ਥੈਂਕ ਯੂ